ਕਹਿੰਦੇ ਜਿੱਦੇ ਦੀ ਕਾਲੀ ਐਨਕ ਲੱਗ ਗਈ, ਇਹਦੀ ਮੱਤ ਮਾਰੀ ਗਈ। ਜਿਵੇਂ ਕਹਿੰਦਾ ਵੀ ਰੱਬ ਨਾ ਸੱਟ ਮਾਰਦਾ ਨਾ ਆਹ ਮਾਰਦਾ, ਇਹੀ ਕਹਿੰਦਾ ਹੁੰਦਾ, ਰੱਬ ਜਦੋਂ ਮਾਰਦਾ ਤਾਂ ਮੱਤ ਮਾਰਦਾ। ਭਗਵੰਤ ਮਾਨ ਬਾਰੇ ਇਹੀ ਸੀ ਵੀ ਅਮਿਤ ਸ਼ਾਹ ਨਾਲ ਇਹਦਾ ਰਿਸ਼ਤਾ ਆ ਤੇ ਚੁਬਟਨਾਂ ਦੀ ਜੋੜੀ ਵਾਲਾ ਅੰਮ੍ਰਿਤਪਾਲ ਵੇਲੇ ਤੋਂ ਆਪਾਂ ਵੇਖਿਆ ਹੋਇਆ। ਕੇਂਦਰ ਸਰਕਾਰ ਦੀ ਕਿਸੇ ਵੀ ਨੀਤੀ ਨਾਲ ਇਹਦਾ ਕੋਈ ਮਤਭੇਦ ਨਹੀਂ, ਚਾਹੇ ਉਹ ਸਿੱਖਿਆ ਨੀਤੀ ਆ, ਚੰਡੀਗੜ੍ਹ ਬਾਰੇ ਨੀਤੀ ਆ, ਜਿੰਨਾ ਤੁਸੀਂ ਇੱਕ ਦੋ ਮਸਲੇ ਸਾਰੇ ਗਿਣ ਲਓ। ਹੁਣ ਤਾਂ ਜਿਹੜਾ ਉਹਦਾ ਏਜੰਡਾ ਹਰਿਆਣੇ 'ਚ ਉਹਨਾਂ ਨੇ ਲਾਗੂ ਕੀਤਾ, ਕਿਸਾਨ ਵਰਸਸ ਗੈਰ ਕਿਸਾਨ, ਹੁਣ ਤਾਂ ਸਿੱਧਾ ਸਿੱਧਾ ਉਹੀ ਆ ਜੀ। ਤੁਸੀਂ ਸਾਰੇ ਪੰਜਾਬ ਨੂੰ ਇੱਕ ਖੁੱਲ੍ਹੀ ਜੇਲ੍ਹ 'ਚ ਬਦਲ ਰਹੇ ਹੋ, ਫਿਰ ਡੈਮੋਕ੍ਰੇਸੀ ਕੀ ਆ ਜੀ, ਜਮਹੂਰੀਅਤ ਕੀ ਆ? ਉਹ ਕਿਤੇ ਭੱਜਦੇ ਨੇ, ਰਾਹਾਂ 'ਚ ਘੇਰਨ ਲੱਗ ਗਏ, ਜਿਹੜੇ ਘਰੇ ਪਹੁੰਚ ਗਏ ਘਰੇ ਚੱਕ ਲਏ, ਕਈਆਂ ਨੂੰ ਘਰੇ ਨਜ਼ਰਬੰਦ ਕਰਤਾ। ਮਤਲਬ ਹੋਰ ਤਾਨਾਸ਼ਾਹੀ ਕੀ ਹੁੰਦੀ ਹੈ ਜੀ, ਫਾਸ਼ੀਵਾਦ ਕੀ ਹੁੰਦਾ? ਪੂਰੀ ਤਰ੍ਹਾਂ ਅਮਿਤ ਸ਼ਾਹ ਵਾਲੀ ਨੀਤੀ ਲਾਗੂ ਕਰਨ ਲੱਗ ਗਿਆ। ਜਿਵੇਂ ਭਾਜਪਾ ਚਾਹੁੰਦੀ ਆ, ਇਹ ਉਸ ਤਰ੍ਹਾਂ ਡਿਵਾਈਡ ਕਰਨਾ ਚਾਹੁੰਦਾ ਵੀ ਕਿਸਾਨਾਂ ਨੇ ਐਂ ਕਰਤਾ ਜੀ, ਕਿਸਾਨਾਂ ਨੇ ਐਂ ਕਰਤਾ ਜੀ, ਕਿਸਾਨਾਂ ਨੇ ਐਂ ਕਰਤਾ, ਤੂੰ ਸਾਰਾ ਪੰਜਾਬ ਜਾਮ ਕਰਤਾ, ਉਹਦਾ ਜ਼ਿੰਮੇਵਾਰ ਕੌਣ ਆ ਜੀ?
ਮੁੱਖ ਮੰਤਰੀ ਦੀ ਐਡੀ ਅੜੀ ਤੇ ਯੂਨੀਅਨਸ ਆ ਜਿਹੜੀਆਂ, ਉਹਨਾਂ ਦਾ ਪ੍ਰੋਗਰਾਮ ਉਸੇ ਤਰ੍ਹਾਂ ਰਹਿਣਾ, ਗੱਲ ਮੁੱਕਣੀ ਕਿੱਥੇ ਜਾ ਕੇ ਆ ਫਿਰ?
ਨਹੀਂ, ਗੱਲ ਤਾਂ ਮੁੱਕਣੀ ਆ, ਇਹਨੂੰ ਮੂੰਹ ਦੀ ਖਾਣੀ ਪਊ ਜੀ। ਐਡਾ ਵੱਡਾ ਪੰਗਾ ਤੁਸੀਂ ਲੈਂਦੇ। ਦੂਜੀ ਗੱਲ ਇਹ ਆ, ਮੰਨ ਲਓ ਕਿਸਾਨ ਅੰਦੋਲਨ ਨੂੰ ਇਹ ਦਬਾ ਲੈਂਦਾ, ਆਪਾਂ ਮੰਨ ਕੇ ਗੱਲ ਕਰੀਏ, ਗੱਲ ਨਹੀਂ ਹਟਣ ਦੀ, ਤੇ ਬਾਕੀਆਂ ਨੂੰ ਫਿਰ ਕੌਣ ਪੁੱਛੂ? ਆਹ ਜਿਹੜੇ ਆਪਾਂ ਕਹਿੰਦੇ 68 54 ਵਾਲੇ ਆ ਜੀ, 2700 ਵਾਲੇ ਆ ਜੀ, 800 ਕੰਪਿਊਟਰ ਅਧਿਆਪਕ ਨੇ ਜੀ, 1158 ਪ੍ਰੋਫੈਸਰ ਨੇ ਜੀ, ਇਹਨਾਂ ਅੰਦੋਲਨਾਂ ਨੂੰ ਫਿਰ ਕੌਣ ਪੁੱਛੂ ਜੀ? ਮੈਂ ਟੌਹੜਾ ਸਾਹਿਬ ਨਾਲ ਰਿਹਾ ਕੰਮ ਕਰਦੇ, ਮਤਲਬ ਉਹ ਦੂਜਿਆਂ ਦੀ ਗੱਲ ਇੰਨੀ ਧਿਆਨ ਨਾਲ ਸੁਣਦੇ ਸੀ, ਚਾਹੇ ਉਹਨਾਂ ਨੂੰ ਪਤਾ ਵੀ ਹੋਵੇ, ਪਰ ਫਿਰ ਵੀ ਉਹ ਸੁਣਦੇ ਸੀ ਸਾਰੇ ਕਾਸੇ ਦੀ। ਇਹ ਗੱਲੇ ਨਹੀਂ ਕਰ ਰਿਹਾ ਕਿਸੇ ਨਾਲ, ਮੀਟਿੰਗਾਂ ਦਿੰਦਾ, ਪੋਸਟਪੋਨ ਕਰਦੇ। ਇਹੀ ਮੁੱਖ ਮੰਤਰੀ ਜਦੋਂ ਇਹ ਕਹਿੰਦਾ ਹੁੰਦਾ ਸੀ ਪਹਿਲਾਂ ਕਿਸਾਨਾਂ ਨਾਲ, ਮੈਂ ਤੁਹਾਡੇ ਬੱਚਿਆਂ ਵਰਗਾ, ਉਹਨਾਂ ਦੇ ਗੋਡੀਂ ਹੱਥ ਲਾਉਂਦਾ ਹੁੰਦਾ ਸੀ। ਮਤਲਬ ਜਿਹੜੇ ਬਜ਼ੁਰਗ ਸੀ, ਜਦੋਂ ਮਿਲਣਾ, ਇੱਕ ਤਾਂ ਫਤਿਹ ਸਾਂਝੀ ਕਰਨੀ ਹੈ, ਇੱਕ ਕੋਲੇ ਜਾ ਕੇ ਗੋਡੀਂ ਹੱਥ ਲਾਉਂਦਾ ਹੁੰਦਾ ਸੀ। ਪੁਰਾਣੀਆਂ ਇਹਨਾਂ ਦੀਆਂ ਵੀਡੀਓ ਚੱਕ ਕੇ ਪਾ ਦਿਓ ਤੁਸੀਂ, ਐਂ ਲੱਗਦਾ ਵੀ ਅੱਜ ਆਪਦੇ ਖਿਲਾਫ ਬੋਲ ਰਹੇ ਹੁੰਦੇ ਆ ਜਾਂ ਆਪਦੇ ਉਲਟ ਗੱਲ ਕਰ ਰਹੇ ਹੁੰਦੇ ਆ। ਖਿੱਚ ਲੈ ਜੱਟਾ ਖਿੱਚ ਤਿਆਰੀ, ਪੰਗਾ ਪੈ ਗਿਆ ਭੰਤੇ ਨਾਲ, ਦਿੱਲੀ ਨਾਲ ਲਾ ਲਓ, ਚੰਡੀਗੜ੍ਹ ਨਾਲ ਲਾ ਲਓ, ਸਟੌਜ ਵਾਲੇ ਨਾਲ ਲਾ ਲਓ ਤੁਸੀਂ, ਤੇ ਮਾਹੌਲ ਜਾਊ ਕਿੱਧਰ ਨੂੰ ਪੰਜਾਬ ਦਾ ਜੀ?
ਤੁਸੀਂ ਜੁੜੇ ਹੋ ਅੱਖਰ ਦੇ ਨਾਲ। ਕਿਸਾਨਾਂ ਤੇ ਮੁੱਖ ਮੰਤਰੀ ਦੇ ਵਿੱਚ ਇੱਕ ਮੀਟਿੰਗ ਹੁੰਦੀ ਹੈ ਤੇ ਮੀਟਿੰਗ ਤੋਂ ਬਾਅਦ ਇੱਕ ਟਕਰਾਅ ਦਾ ਮਾਹੌਲ ਬਣਿਆ ਵਾ ਹੈ। ਕਿਸਾਨ ਇਹ ਕਹਿ ਰਹੇ ਆ ਕਿ ਅਸੀਂ ਜਾਣਾ, ਚੰਡੀਗੜ੍ਹ ਜਾਣਾ, ਸਾਡੀਆਂ ਮੰਗਾਂ, ਤੇ ਦੂਸਰੇ ਪਾਸੇ ਮੁੱਖ ਮੰਤਰੀ ਦਾ ਰਵੱਈਆ ਬਿਲਕੁਲ ਅਜਿਹਾ ਹੈ ਕਿ ਯਾਰ ਤੁਸੀਂ ਫਿਰ ਆ ਕੇ ਦਿਖਾਓ, ਜਿਹਦਾ ਸਿੱਧਾ ਸਿੱਧਾ ਮਤਲਬ ਇਹੀ ਨਿਕਲਦਾ।
ਪੰਜਾਬ ਦੇ ਮੁੱਖ ਮੰਤਰੀ ਤੇ ਯੂਨੀਅਨਾਂ ਵਿਚਕਾਰ ਇਸ ਟਕਰਾਅ ਦੇ ਕੀ ਕਾਰਨ ਤੇ ਪੰਜਾਬ ਨੂੰ ਇਸ ਸਾਰੀ ਗੱਲ ਚੋਂ ਮਿਲੂਗਾ ਕੀ, ਨਿਕਲੂ ਕੀ, ਇਸ ਬਾਰੇ ਗੱਲਬਾਤ ਕਰਨ ਦੇ ਲਈ ਮੇਰੇ ਨਾਲ ਮਾਲਵਿੰਦਰ ਸਿੰਘ ਮਾਲੀ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਇਹ ਮੀਟਿੰਗ ਹੁੰਦੀ ਸੀ ਅੱਗੇ ਤਾਂ ਅਸੀਂ ਐਂ ਜਿੰਨਾ ਕੁ ਦੇਖਿਆ, ਸਾਡੀ ਚਲੋ ਜਿੰਨੀ ਕੁ ਉਮਰ ਆ, ਵੀ ਮੁੱਖ ਮੰਤਰੀ ਦੀ ਕਿਸੇ ਵੀ ਯੂਨੀਅਨ ਨਾਲ ਮੀਟਿੰਗ ਹੋਣੀ ਐ ਹੋਣੀ, ਬਸ ਉਹਦੇ ਦੋ ਕੁ ਨਤੀਜੇ ਹੁੰਦੇ ਸੀ। ਜਾਂ ਤਾਂ ਉਹ ਕਹਿੰਦੇ ਸੀ ਵੀ ਸਾਡੀਆਂ ਮੰਗਾਂ ਜਿਹੜੀਆਂ ਉਹ ਮੰਨ ਲਈਆਂ ਗਈਆਂ, ਜਾਂ ਫਿਰ ਉਹ ਐਂ ਕਹਿੰਦੇ ਹੁੰਦੇ ਸੀਗੇ ਵੀ ਇੱਕ ਹੋਰ ਮੀਟਿੰਗ, ਅਗਲੀ ਮੀਟਿੰਗ ਹੋਊਗੀ। ਪਰ ਇਹ ਵੀ ਪਹਿਲੀ ਵਾਰ ਦੇਖਿਆ ਵੀ ਮੁੱਖ ਮੰਤਰੀ ਮੀਟਿੰਗ ਛੱਡ ਕੇ ਬਾਹਰ ਨਿਕਲ ਜਾਣ ਤੇ ਕਹਿ ਦੇਣ ਵੀ ਹੁਣ ਤੁਸੀਂ ਲਾ ਹੀ ਲਓ, ਹੁਣ ਤੁਸੀਂ ਧਰਨੇ ਲਾ ਲਓ, ਤੁਸੀਂ ਲੋਕਾਂ ਨੂੰ ਤੰਗ ਕਰਦੇ ਹੋ, ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨੀ ਹੋ ਰਹੀ ਹੈ ਤੁਹਾਡੇ ਕਰਕੇ। ਇਹ ਇੱਕ ਵੱਖਰਾ ਹੀ ਟ੍ਰੈਂਡ।
ਨਹੀਂ, ਪਹਿਲੀ ਗੱਲ ਤਾਂ ਇਹ ਆ ਵੀ ਪੰਜਾਬ ਦੇ ਲੋਕਾਂ ਨੂੰ ਪਰੇਸ਼ਾਨੀ ਕਿਹੜੀ ਗੱਲ ਕਰਕੇ ਹੋ ਗਈ? ਹੁਣ ਤੱਕ ਤੂੰ ਇਹ ਦਾਅਵੇ ਕਰਦਾ ਵੀ ਇੰਨੇ ਹਜ਼ਾਰਾਂ ਕਰੋੜ ਦਾ ਨਿਵੇਸ਼ ਆ ਗਿਆ, ਫੈਕਟਰੀਆਂ ਲੱਗ ਰਹੀਆਂ ਨੇ। ਅੱਜ ਤੂੰ ਇਹ ਕਹਿ ਰਿਹਾ ਵੀ ਵਿਕਾਸ ਠੱਪ ਹੋ ਗਿਆ। ਅੱਜ ਤੂੰ ਇਹ ਕਹਿ ਰਿਹਾ ਪੰਜਾਬ ਧਰਨਿਆਂ ਦਾ ਉਹ ਸੂਬਾ ਬਣ ਗਿਆ। ਮਤਲਬ ਤੁਸੀਂ ਅੱਜ ਕੀ ਕਹਿੰਦੇ ਹੋ, ਕੱਲ੍ਹ ਕੀ ਕਹਿੰਦੇ ਹੋ, ਇਹਦੇ ਵਿੱਚ ਬਹੁਤ ਵੱਡਾ ਵਿਰੋਧ ਆ। ਵੈਸੇ ਤਾਂ ਸਾਰੀ ਪਾਰਟੀ 'ਚ ਵੱਡਾ ਵਿਰੋਧ ਆ। ਪੁਰਾਣੀਆਂ ਇਹਨਾਂ ਦੀਆਂ ਵੀਡੀਓ ਚੱਕ ਕੇ ਪਾ ਦਿਓ ਤੁਸੀਂ, ਐਂ ਲੱਗਦਾ ਵੀ ਅੱਜ ਆਪਦੇ ਖਿਲਾਫ ਬੋਲ ਰਹੇ ਹੁੰਦੇ ਆ ਜਾਂ ਆਪਦੇ ਉਲਟ ਗੱਲ ਕਰ ਰਹੇ ਹੁੰਦੇ ਆ। ਮਤਲਬ ਪੰਜਾਬੀ ਦੀ ਇੱਕ ਕਹਾਵਤ ਆ, ਉਹ ਕਹਿੰਦੇ ਜਦੋਂ ਗਿੱਦੜ ਦੀ ਮੌਤ ਆਉਂਦੀ ਆ ਨਾ, ਉਹ ਪਿੰਡ ਵੱਲ ਨੂੰ ਭੱਜਦਾ। ਜਿਹੜੇ ਹਿਸਾਬ ਨਾਲ ਇਹਨੇ ਸਾਰੇ ਮੋਰਚੇ ਖੋਲ੍ਹੇ ਹੋਏ ਨੇ, ਬੁਲਡੋਜ਼ਰ ਸਿਆਸਤ ਜਿਵੇਂ ਸ਼ੁਰੂ ਕੀਤੀ ਆ, ਜਿਵੇਂ ਤਹਿਸੀਲਦਾਰਾਂ ਨੂੰ ਮੁੱਦਿਆਂ ਤੋਂ ਸਾਰਾ ਧਿਆਨ ਭਟਕਾ ਕੇ ਇੱਕ ਪੁਲਿਸ ਸਟੇਟ ਬਣਾਇਆ ਜਾ ਰਿਹਾ। ਪਹਿਲਾਂ ਵੀ ਲੋਕ ਕਹਿੰਦੇ ਸੀ ਵੀ ਯਾਰ ਯੂਨੀਅਨਾਂ ਦੇ ਨਾਲ ਗੱਲਬਾਤ ਕਰਨ ਲਈ ਸਿਵਲ ਅਧਿਕਾਰੀ ਹੁੰਦੇ ਨੇ, ਮਹਿਕਮਿਆਂ ਦੇ ਸਕੱਤਰ ਹੁੰਦੇ ਨੇ, ਮੰਤਰੀ ਹੁੰਦੇ ਨੇ। ਆਪਾਂ ਦੇਖਿਆ ਹੁਣ ਰਿਟਾਇਰਡ ਪੁਲਿਸ ਅਫਸਰ ਨੇ ਜੀ, ਜਿਹੜੇ ਹਰ ਇੱਕ ਥਾਂ ਤੇ ਉਹਨਾਂ ਨਾਲ ਜਾ ਕੇ ਗੱਲ ਕਰਦੇ ਨੇ, ਉਹਨਾਂ ਨੂੰ ਉਸੇ ਤਰ੍ਹਾਂ ਹੈਂਡਲ ਕਰਦੇ ਨੇ। ਫਿਰ ਮੈਂ ਨਹੀਂ ਅੱਜ ਤੱਕ ਨਹੀਂ ਦੇਖਿਆ, ਮੈਂ ਇਹਦੀ ਉਹ ਵੀਡੀਓ ਚੱਲ ਰਹੀ ਆ, ਦੇਖੋ ਪ੍ਰਕਾਸ਼ ਸਿੰਘ ਬਾਦਲ ਲੋਕਾਂ ਦੇ ਨੱਕੋਂ ਮੂੰਹੋਂ ਲਹਿ ਗਿਆ ਸੀ, ਹਰਾ ਵੀ ਦਿੱਤਾ ਉਹ, ਉਹਦੀ ਲੱਖ ਆਲੋਚਨਾ। ਇਹੀ bhagwant mann ਇੱਕ ਵਾਰ ਉਹਨੂੰ ਮਿਲਣ ਗਿਆ, ਘਰ ਚੋਂ ਬਾਹਰ ਨਿਕਲਣ ਸਾਰ ਉਹਦੇ ਹੱਥ ਜੋੜੇ ਹੋਏ ਨੇ, ਇਹਨਾਂ ਨਾਲ ਗੱਲ ਕਰਦੇ ਹੋਏ ਹੱਥ ਜੋੜੇ ਹੋਏ ਨੇ, ਤੇ ਇਹ ਕਿਹਾ ਵੀ ਤੁਹਾਨੂੰ ਇੱਥੇ ਆਉਣ ਦੀ ਕੀ ਲੋੜ ਸੀ, ਤੁਸੀਂ ਮੈਨੂੰ ਕਹਿੰਦੇ ਮੈਂ ਤੁਹਾਡੇ ਦਫ਼ਤਰ ਆ ਜਾਂਦਾ, ਆਓ ਆਪਾਂ ਅੰਦਰ ਬੈਠ ਕੇ ਗੱਲ ਕਰੀਏ। ਉਹ ਤਾਂ ਇੱਕ ਰਾਜੇ ਦੀ ਕਹਾਣੀ ਆ, ਕਹਿੰਦੇ ਰਾਜਾ ਜਦੋਂ ਮਰਨ ਲੱਗਿਆ ਨਾ, ਉਹਦਾ ਮੁੰਡਾ ਕਹਿੰਦਾ ਪਿਤਾ ਜੀ ਆਖਰੀ ਇੱਛਾ, ਕਹਿੰਦਾ ਵੀ ਮੈਨੂੰ ਚੰਗਾ ਕਹਾ ਦੀ। ਉਹ ਕਹਿੰਦਾ ਸੋਚਣ ਲੱਗ ਗਿਆ। ਉਹ ਰਾਜਾ ਕੀ ਕਰਦਾ ਸੀ, ਉਦੋਂ ਰਿਵਾਜ ਹੋਊਗਾ ਵੀ ਜਦੋਂ ਕਿਸੇ ਨੂੰ ਦਫਨ ਕਰਦੇ ਸੀ ਉਹਦੇ ਮੂੰਹ 'ਚ ਚਾਂਦੀ ਦਾ ਰੁਪਈਆ ਪਾ ਦਿੰਦੇ ਸੀ, ਉਹ ਚਾਂਦੀ ਦਾ ਰੁਪਈਆ ਕੱਢ ਲੈਂਦਾ ਸੀ। ਰਾਜੇ ਦੇ ਮੁੰਡੇ ਨੇ ਕੀ ਕੀਤਾ, ਚਾਂਦੀ ਦਾ ਰੁਪਈਆ ਤਾਂ ਕੱਢਣਾ ਹੀ ਕੱਢਣਾ, ਉਹਨੂੰ ਚੱਕ ਕੇ ਜਿਨ੍ਹਾਂ ਦਾ ਮਰਿਆ ਹੋਵੇ ਉਹਨਾਂ ਦੇ ਬਾਹਰ ਮੂਹਰੇ ਜਾ ਕੇ ਖੜਾ ਕਰ ਦਿੰਦਾ ਲਾਸ਼ ਨੂੰ ਲਿਜਾ ਕੇ। ਉਹ ਕਹਿਣ ਲੱਗੇ ਇਦੂੰ ਤਾਂ ਉਹੀ ਚੰਗਾ ਸੀ।
ਮਤਲਬ ਤੁਸੀਂ ਕਹਿੰਦੇ ਹੋ ਵੀ ਕਿਸਾਨੀ ਆ ਜਿਹੜੀ ਸਾਡੀ ਧੁਰਾ, ਖੇਤੀ ਸੰਕਟ ਦੀ ਗੱਲ ਕਰਦੇ ਹੋ, ਨਵੀਂ ਖੇਤੀ ਨੀਤੀ ਬਣਾਉਣ ਦੀ ਗੱਲ ਕਰਦੇ ਹੋ, ਨੀਤੀ ਫਿਰ ਉਹ ਜਨਤਕ ਵੀ ਕਰਦੇ ਹੋ ਤੁਸੀਂ, ਉਹ ਤੇ ਕਿਤੇ ਵਿਚਾਰ ਚਰਚਾ ਨਹੀਂ ਹੋ ਰਹੀ। ਸਿਰਫ ਤੁਸੀਂ ਕਹਿੰਦੇ ਸਾਡੇ ਨਾਲ ਤਾਂ ਕੋਈ ਮੰਗਾਂ ਨਹੀਂ ਸੰਬੰਧਿਤ। ਕਿਸਾਨ ਕਹਿੰਦੇ ਆ ਸਾਰੀਆਂ ਦੀਆਂ ਸਾਰੀਆਂ ਇਹਦੇ ਨਾਲ ਸੰਬੰਧਿਤ ਆ। 23 ਦੇ ਵਿੱਚ ਇਹਨਾਂ ਗੱਲਾਂ ਬਾਰੇ ਮੰਨੀਆਂ ਹੋਈਆਂ ਮੰਗਾਂ ਨੇ ਇਹ, ਜਿਨ੍ਹਾਂ ਬਾਰੇ ਇਹ ਕਿਹਾ ਸੀ ਮੈਂ ਲਾਗੂ ਕਰੂੰ, 2 ਸਾਲ ਅਸੀਂ ਦੇਖ ਲਿਆ ਇਹਨੂੰ। ਫਿਰ ਮਤਲਬ ਕਿਸੇ ਨਾ ਕਿਸੇ ਤੁਸੀਂ ਬਹਾਨਾ, ਉਹ ਹੁਣ ਤਾਂ ਬਹੁਤ ਸਾਰੇ ਲਿਖਣ ਲੱਗ ਗਏ ਨਾ, ਬੇਅੰਤ ਸਿੰਘ ਕਾਲੀ ਐਨਕ ਲਾ ਕੇ ਰੱਖਦਾ ਸੀ, ਜੇ ਤੁਹਾਡੇ ਯਾਦ ਹੋਵੇ ਜਾਂ ਦੇਖਿਆ ਹੋਵੇ, ਕਹਿੰਦੇ ਜਿੱਦੇ ਦੀ ਕਾਲੀ ਐਨਕ ਲੱਗ ਗਈ ਇਹਦੀ ਮੱਤ ਮਾਰੀ ਗਈ। ਜਿਵੇਂ ਕਹਿੰਦਾ ਵੀ ਰੱਬ ਨਾ ਸੱਟ ਮਾਰਦਾ ਨਾ ਆਹ ਮਾਰਦਾ, ਇਹੀ ਕਹਿੰਦਾ ਹੁੰਦਾ ਰੱਬ ਜਦੋਂ ਮਾਰਦਾ ਤਾਂ ਮੱਤ ਮਾਰਦਾ। ਤੁਸੀਂ ਦੇਖੋ ਪਹਿਲਾਂ ਹੀ ਸਾਰੇ ਕਹਿੰਦੇ ਸੀ ਕੇਜਰੀਵਾਲ ਨੂੰ ਵੀ ਬੀ ਟੀਮ ਆ, ਕਾਂਗਰਸ ਮੁਕਤ ਭਾਰਤ ਵਾਲਾ ਏਜੰਡਾ ਲਾਗੂ ਕਰਾਉਣ 'ਚ ਸਹਾਈ ਹੋ ਰਿਹਾ। ਭਗਵੰਤ ਮਾਨ ਬਾਰੇ ਇਹੀ ਸੀ ਵੀ ਅਮਿਤ ਸ਼ਾਹ ਨਾਲ ਇਹਦਾ ਰਿਸ਼ਤਾ ਆ ਤੇ ਚੁਬਟਨਾਂ ਦੀ ਜੋੜੀ ਵਾਲਾ, ਅੰਮ੍ਰਿਤਪਾਲ ਵੇਲੇ ਤੋਂ ਆਪਾਂ ਵੇਖਿਆ ਹੋਇਆ। ਕੇਂਦਰ ਸਰਕਾਰ ਦੀ ਕਿਸੇ ਵੀ ਨੀਤੀ ਨਾਲ ਇਹਦਾ ਕੋਈ ਮਤਭੇਦ ਨਹੀਂ, ਚਾਹੇ ਉਹ ਸਿੱਖਿਆ ਨੀਤੀ ਆ, ਚੰਡੀਗੜ੍ਹ ਬਾਰੇ ਨੀਤੀ ਆ, ਜਿੰਨਾ ਤੁਸੀਂ ਇੱਕ ਦੋ ਮਸਲੇ ਸਾਰੇ ਗਿਣ ਲਓ। ਹੁਣ ਤਾਂ ਜਿਹੜਾ ਉਹਦਾ ਏਜੰਡਾ ਹਰਿਆਣੇ 'ਚ ਉਹਨਾਂ ਨੇ ਲਾਗੂ ਕੀਤਾ ਕਿਸਾਨ ਵਰਸਸ ਗੈਰ ਕਿਸਾਨ, ਹੁਣ ਤਾਂ ਸਿੱਧਾ ਸਿੱਧਾ ਉਹੀ ਆ ਜੀ। ਤੁਸੀਂ ਸਾਰੇ ਪੰਜਾਬ ਨੂੰ ਇੱਕ ਖੁੱਲ੍ਹੀ ਜੇਲ੍ਹ 'ਚ ਬਦਲ ਰਹੇ ਹੋ, ਫਿਰ ਡੈਮੋਕ੍ਰੇਸੀ ਕੀ ਆ ਜੀ, ਜਮਹੂਰੀਅਤ ਕੀ ਆ? ਮਤਲਬ ਕਈ ਵਾਰ ਡਿਪਲੋਮੈਟਿਕਲੀ ਸਖਤੀ ਕਰਨੀ ਪੈ ਜਾਂਦੀ ਆ, ਪਰ ਹਮੇਸ਼ਾ ਹੀ ਜਿਹੜਾ ਸਿਆਸੀ ਲੀਡਰ ਹੁੰਦੇ ਨੇ ਉਹ ਲਚਕ ਰੱਖਦੇ ਨੇ। ਇਹ ਤਾਂ ਹੁਣ ਐਂ ਕਹਿੰਦਾ ਵੀ ਭਾਈਆਂ ਨੂੰ ਵਾਹਣ ਇੱਕੋ ਜਿਹੇ ਨੇ, ਕੋਈ ਐਂ ਕਹਿੰਦਾ ਹੁੰਦਾ ਵੀ ਜਿਹੜੀਆਂ ਮੰਗਾਂ ਤੇ ਡਿਸਕਸ ਕਹਿੰਦਾ ਉਹ ਵੀ ਰੱਦ, ਜਿੰਨੀ ਹੁਣ ਤੱਕ ਮੀਟਿੰਗ ਹੋਈ ਉਹ ਵੀ ਰੱਦ, ਜਾਓ ਤੁਸੀਂ ਕਰ ਲਓ। ਇੱਕ ਵਾਰ ਪਹਿਲਾਂ ਵੀ ਇਹਨੇ ਕੀਤੀ ਸੀ ਇਹ ਬਦਮਗਜੀ, ਜਦੋਂ ਡੱਲੇਵਾਲ ਉਹਨਾਂ ਨੇ ਧਰਨਾ ਲਾਇਆ ਸੀ, ਜਹਾਜ਼ ਚੜ੍ਹ ਗਿਆ ਸੀ ਦਿੱਲੀ ਨੂੰ, ਦਿੱਲੀ ਤੋਂ ਜਦੋਂ ਫੇਰ ਆਇਆ ਕਹਿੰਦਾ ਦੋਹੇ ਗੱਲਾਂ ਨਾਲ ਨਾਲ ਨਹੀਂ ਚੱਲਦੀਆਂ, ਅੰਦੋਲਨ ਵੀ, ਧਰਨੇ ਵੀ ਤੇ ਗੱਲਬਾਤ। ਇਹ ਆਪਦੇ ਆਪ 'ਚ ਕੀ ਹੈ? ਤਾਨਾਸ਼ਾਹੀ ਹੋਆ ਜੀ ਇਹ। ਜਦੋਂ ਕੋਈ ਅੰਦੋਲਨ ਕਰੂ, ਅੰਦੋਲਨ ਦੇ ਦੌਰਾਨ ਇਹ ਫੈਸਲਾ ਹੋ ਜਾਂਦਾ ਨਾ ਜੀ, ਲੋਕਾਂ ਦੀ ਲਾਮਬੰਦੀ ਦੇਖ ਕੇ ਸਰਕਾਰ ਇੱਕ ਰਵੱਈਆ ਬਣਾ ਲੈਂਦੀ ਆ। ਸਾਰੀਆਂ ਮੰਗਾਂ ਕਦੇ ਵੀ ਨਹੀਂ ਕਿਤੇ ਮੰਨੀਆਂ ਜਾਂਦੀਆਂ ਹੁੰਦੀਆਂ, ਦੋ ਚਾਰ ਮੰਨੀਆਂ ਜਾਂਦੀਆਂ ਹੁੰਦੀਆਂ, ਦੋ ਚਾਰ ਵਾਰੇ ਐ ਹੁੰਦਾ ਮੈਂ ਭਰੋਸਾ ਦਿੰਦਾ, ਦੋ ਚਾਰ ਵਾਰੇ ਐ ਹੁੰਦਾ ਵੀ ਹਾਂ ਅਸੀਂ ਇਹਨਾਂ ਤੇ ਗੌਰ ਕਰਾਂਗੇ। ਉਦੋਂ ਬਾਅਦ ਇਹੀ ਮੁੱਖ ਮੰਤਰੀ ਜਦੋਂ ਇਹ ਕਹਿੰਦਾ ਹੁੰਦਾ ਸੀ ਪਹਿਲਾਂ ਕਿਸਾਨਾਂ ਨਾਲ ਮੈਂ ਤੁਹਾਡੇ ਬੱਚਿਆਂ ਵਰਗਾ, ਉਹਨਾਂ ਦੇ ਗੋਡੀ ਹੱਥ ਲਾਉਂਦਾ ਹੁੰਦਾ ਸੀ। ਮਤਲਬ ਜਿਹੜੇ ਬਜ਼ੁਰਗ ਸੀ ਜਦੋਂ ਮਿਲਣਾ, ਇੱਕ ਤਾਂ ਫਤਿਹ ਸਾਂਝੀ ਕਰਨੀ ਹੈ, ਇੱਕ ਕੋਲੇ ਜਾ ਕੇ ਗੋਡੀ ਹੱਥ ਲਾਉਂਦਾ ਹੁੰਦਾ ਸੀ।
ਮੈਂ ਦੋ ਤਿੰਨ ਉਦਾਹਰਨਾਂ ਹੋਰ ਵੀ ਇਹਦੇ 'ਚ ਐਡ ਕਰਦਾ। ਇਹ ਪਾਰਟੀ ਜਿਹੜੇ ਅੰਦੋਲਨ ਚੋਂ ਨਿਕਲਦੀ ਹੈ ਉਹ ਦਿੱਲੀ 'ਚ ਹੋਇਆ, ਮੈਂ ਉਸ ਦੌਰਾਨ ਦਿੱਲੀ 'ਚ ਸੀਗਾ। ਉਹ ਕਿਹੜੀ ਖੱਜਲ ਖੁਆਰੀ ਹੈ ਜਿਹੜੀ ਦਿੱਲੀ ਦੇ ਲੋਕਾਂ ਨੂੰ ਉਸ ਧਰਨੇ ਕਰਕੇ ਨਹੀਂ ਹੋਈ, ਉਸ ਅੰਦੋਲਨ ਕਰਕੇ ਨਹੀਂ ਹੋਈ? ਮੈਟਰੋ ਦਾ ਹਾਲ ਕੀ ਹੁੰਦਾ ਸੀਗਾ ਉਦੋਂ? ਨੇੜਲੇ ਸਟੇਸ਼ਨਾਂ ਦੇ ਉੱਤੇ ਤੁਸੀਂ ਐਂਟਰ ਨਹੀਂ ਕਰ ਸਕਦੇ ਹੁੰਦੇ ਸੀ ਮੈਟਰੋ 'ਚ। ਕੀ ਉਦੋਂ ਉਹ ਲੋਕ ਨਹੀਂ ਸੀ? ਉਦੋਂ ਇਹਨਾਂ ਨੂੰ ਉਹ ਵਧੀਆ ਲੱਗਦਾ ਜਦੋਂ ਇਹ ਆਪ ਕਰਦੇ ਆ। ਪਹਿਲਾਂ ਭਗਵੰਤ ਮਾਨ ਕਿਹੜਾ ਇਹਨਾਂ ਨੇ ਧਰਨਾ ਛੱਡਿਆ, ਕਿਹੜਾ ਅੰਦੋਲਨ ਛੱਡਿਆ ਆਮ ਆਦਮੀ ਪਾਰਟੀ ਵਾਲਿਆਂ ਨੇ ਜੀ 'ਚ ਇਹ ਨਹੀਂ ਗਏ?
ਮੈਂ ਕਹਿੰਦਾ ਅੱਜ ਇਹ ਚਾਰ ਫੋਟੋਆਂ ਵਾਇਰਲ ਹੋ ਰਹੀਆਂ ਨੇ, ਇੱਕ 'ਚ ਭਗਵੰਤ ਮਾਨ ਬੈਠਾ, ਇੱਕ 'ਚ ਆਪਣਾ ਸੁਨਾਮ ਵਾਲਾ ਉਹ ਬੈਠਾ ਅਮਨ ਅਰੋੜਾ, ਇੱਕ 'ਚ ਚੀਮਾ ਬੈਠਾ, ਵਿੱਚ ਬੈਠੇ ਨੇ ਕਿਸਾਨਾਂ ਦੇ।
ਮਤਲਬ ਤੁਸੀਂ ਜਿਵੇਂ ਉਹ ਹਾਲ ਹੋ ਗਿਆ ਨਾ ਵੀ ਜਿਹਨੇ ਲਾਹਤੀ ਲੋਈ ਉਹਦਾ ਕੀ ਕਰ ਲੂ ਕੋਈ। ਸਿਆਸਤਦਾਨ ਹਮੇਸ਼ਾ ਹੀ ਭਵਿੱਖ ਬਾਰੇ ਸੋਚਦੇ ਨੇ। ਮੈਂ ਇਹ ਮਹਿਸੂਸ ਕਰਦਾ ਕਾਫੀ ਸਮੇਂ ਤੋਂ ਵੀ ਜਿਵੇਂ ਇਹਨਾਂ ਨੇ ਸੋਚ ਲਿਆ ਹੁੰਦਾ ਵੀ ਜ਼ਿੰਦਗੀ ਦਾ ਅੰਤਮ ਸਫ਼ਰ ਆਪਾਂ ਤੈਅ ਕਰ ਲਿਆ ਨਿਸ਼ਾਨਾ, ਵੀ ਇਹ ਤੋਂ ਬਾਅਦ ਦੇਖੀ ਜੋ ਕੀ ਹੋਊ, ਵੀ ਸਾਬਕਾ ਮੁੱਖ ਮੰਤਰੀ ਇੱਕ ਵਾਰ ਲੱਗ ਜੂ, ਉਮਰ ਭਰ ਦੀਆਂ ਪੈਨਸ਼ਨਾਂ ਲੱਗ ਜਾਣਗੀਆਂ ਸਾਰੇ MLA ਨੂੰ। ਆਮ ਘਰਾਂ ਦੇ ਮੁੰਡੇ ਆ, ਬਿਲਕੁਲ ਆਮ ਘਰਾਂ ਦੇ ਮੁੰਡੇ ਹੋਣ, ਪਰ ਸੂਝ ਤੇ ਸਿਆਣਪ ਵੀ ਹੋਣੀ ਚਾਹੀਦੀ ਹੈ ਨਾ ਜੀ। ਮਤਲਬ ਐਡਾ ਵੱਡਾ ਤੁਸੀਂ ਹਮਲਾ ਕਰ ਰਹੇ ਹੋ ਕਿਸਾਨਾਂ ਤੇ, ਤੇ ਸਾਰਾ ਧਿਆਨ ਭਟਕਾਊ ਮਸਲਾ। ਮਤਲਬ ਕਹੀ ਜਾਂਦਾ 53,000 ਨੌਕਰੀਆਂ ਦੇਤੀਆਂ, ਜਿਹੜਾ ਇਸ਼ਤਿਹਾਰ ਦਿੰਦਾ ਉਹਨੂੰ ਵੀ ਨੌਕਰੀ ਦਿੱਤੀ ਚ ਗਿਣ ਲੈਂਦਾ। ਆ ਜਿਹੜੇ 59 54 ਵਾਲੇ ਨੇ, ETT ਵਾਲੇ, ਤੁਸੀਂ ਦੇਖੋ ਸਾਰਾ ਭਰਤੀ ਮੁਕੰਮਲ ਆ, ਉਹਨਾਂ ਦੀ ਨਿਯੁਕਤੀ ਨਹੀਂ ਹੋ ਰਹੀ। ਕੱਚੇ ਪੱਕੇ ਕਰਤੇ, ਕੰਪਿਊਟਰ ਵਾਲੇ ਤੁਹਾਡੇ ਸਾਹਮਣੇ ਟੈਂਕੀਆਂ ਤੇ ਚੜ੍ਹੇ ਬੈਠੇ ਨੇ। ਇਹੀ ਕਹਿੰਦੇ ਹੁੰਦੇ ਸੀ ਨਾ ਵੀ ਪੰਜਾਬ ਦੇ ਵਿੱਚ ਧਰਨਾ ਨਹੀਂ ਲੱਗੂ, ਮੀਟਿੰਗ ਲੈਣ ਲਈ ਕਹਿੰਦੇ ਹੜਤਾਲ ਕਰਨੀ ਪੈਂਦੀ ਆ, ਧਰਨਾ ਮੁਕਤ, ਕੋਈ ਟੈਂਕੀ ਤੇ ਨਹੀਂ ਖੜਾ ਦਿਸੂ। ਤੁਸੀਂ ਦੇਖ ਲਓ ਜੀ, ਰੋਡਵੇਜ ਵਾਲੇ ਤਿੰਨ ਤਿੰਨ ਦਿਨ ਦੀ ਹੜਤਾਲ ਕਰਦੇ ਨੇ, ਕੱਚਿਆਂ ਨੂੰ ਪੱਕੇ ਕਰੋ। ਜਿਹੜੇ ਕੱਚੇ ਪੱਕੇ ਕੀਤੇ ਨੇ ਉਹ ਕਹਿੰਦੇ ਵੀ ਸਾਨੂੰ ਰੈਗੂਲਰ ਤਾਂ ਕੀਤੇ ਨਹੀਂ, ਸਾਨੂੰ ਇਹ ਤਾਂ ਕਰਤਾ ਵੀ 58 ਸਾਲ ਤੱਕ ਤੁਹਾਡੀ ਨੌਕਰੀ ਨੂੰ ਹੁਣ ਅਸੀਂ ਛੇੜਾਂਗੇ ਨਹੀਂ। ਪਰ ਜਿਹੜੇ ਉਹਨਾਂ ਦੇ ਪੇ ਸਕੇਲ ਨੇ, ਮਹਿੰਗਾਈ ਭੱਤਾ, ਸਰਵਿਸ ਰੂਲ ਨੇ, ਉਹ ਤਾਂ ਸਾਰੇ ਡਾਈਂਗ ਕਾਡਰ ਆ ਵੀ ਜਦੋਂ ਉਹਨਾਂ ਦੀ ਨੌਕਰੀ ਖਤਮ ਹੋ ਗਈ ਨਾਲੇ ਪੋਸਟ ਖਤਮ ਹੋ ਜੂ। ਜਿਵੇਂ ਕੈਪਟਨ ਅਮਰਿੰਦਰ ਨੇ ਆਉਣ ਸਾਰ ਇੱਕ ਵਾਰ ਕੀਤਾ ਸੀ ਵੀ ਜਿਹੜੀਆਂ ਪੋਸਟਾਂ ਖਾਲੀ ਨੇ ਉਹਨਾਂ ਨੂੰ ਖਤਮ ਕਰੀ ਜਾਓ ਨਾਲ ਦੀ ਨਾਲ। ਇਹਨਾਂ ਨੇ ਵੀ ਕੋਈ ਵੱਡਾ ਉਹੀ ਕੰਮ ਨਵੇਂ ਰੂਪ ਦੇ ਵਿੱਚ ਸ਼ੁਰੂ ਕਰ ਲਿਆ।
ਤੁਸੀਂ ਆਪਾਂ ਦੋ ਚੀਜ਼ਾਂ 'ਚ ਹੁਣ ਮੁੱਖ ਮੰਤਰੀ ਸਾਹਿਬ ਦੇ ਵੀ ਬਿਆਨ ਦੇਖ ਗਏ। ਇੱਕ ਤਾਂ ਕਿਸਾਨ ਯੂਨੀਅਨਾਂ ਬਾਰੇ ਉਹਨਾਂ ਦਾ ਇਹ ਬਿਆਨ ਆ, ਹਮੇਸ਼ਾ ਹੀ ਕਹਿੰਦੇ ਆ ਵੀ ਮੈਂ ਤਾਂ ਆਪ ਖੇਤੀ ਕਰੀ ਆ, ਜੈਨ ਡੋਰੀਆਂ ਬਦਲਦਾ ਰਿਹਾ। ਕਹਿੰਦੇ ਉਨੀ ਹੁਣ ਉਹਨਾਂ ਦਾ ਲੇਟੈਸਟ ਬਿਆਨ ਇਹ ਆ ਵੀ ਉਨੇ ਤਾਂ ਕਿਸਾਨ ਆਗੂਆਂ ਨੇ ਕਈਆਂ ਨੇ ਖੇਤੀ ਨਹੀਂ ਕਰੀ ਹੋਣੀ ਜਿੰਨੀ ਮੈਂ ਕੀਤੀ ਆ, ਜਿੱਥੇ ਮਰਜ਼ੀ ਮੇਰੇ ਨਾਲ ਬਹਿ ਜਾਣ ਮੈਂ ਦੱਸ ਦੂੰ ਕਿਹੜੀ ਫਸਲ ਦਾ ਕਿੰਨਾ ਬੀਜ ਪੈਂਦਾ।
ਮੇਰੀ ਗੱਲ ਸੁਣੋ ਜੀ, ਇੱਕ ਸੀਨੀਅਰ ਪੱਤਰਕਾਰ, ਇਹਦਾ ਦੋਸਤ ਵੀ ਰਿਹਾ ਪਹਿਲਾਂ, ਉਹ ਤੋਂ ਇਹ ਗਾਈਡੈਂਸ ਵੀ ਲੈਂਦਾ ਰਿਹਾ।
ਹਾਲਾਂਕਿ
ਉਹਨੇ ਇਹ ਤੇ ਲਾਇਆ ਤਵਾ, ਕਹਿੰਦਾ ਤੂੰ ਕਹਿੰਦਾ ਵੀ 17 ਸਾਲ ਦੀ ਉਮਰ 'ਚ, 17 ਦਾ ਮਤਲਬ ਜਦੋਂ 11ਵੀਂ 'ਚ ਪੜ੍ਹਦਾ ਸੀ, 6 ਸਾਲ ਦਾ ਦਾਖਲਾ ਲੈਂਦੇ ਆ, 10 ਸਾਲ 'ਚ 10ਵੀਂ ਤੁਸੀਂ ਪਾਸ ਕਰਦੇ ਹੋ, 16 ਸਾਲ 'ਚ 11ਵੀਂ 'ਚ ਦਾਖਲੇ ਸੀ, ਉਦੋਂ ਮੈਂ bhagwant mann ਬਣ ਗਿਆ ਸੀ। ਇਹਦੇ ਪਿਤਾ ਜੀ ਸਾਇੰਸ ਮਾਸਟਰ ਖੇਤੀ ਕਰਦੇ ਸੀ, ਤੇ ਉਹ ਤਾਂ ਕਹਿੰਦਾ ਜ਼ਮੀਨ ਤਾਂ ਤੁਹਾਡੀ ਠੇਕੇ ਤੇ ਸੀ, ਤੁਹਾਨੂੰ ਜੈਨ ਡੋਰੀਆਂ ਕਿੱਥੋਂ ਬਦਲ ਲਈਆਂ? ਇਹ ਕਹਿੰਦਾ ਮੈਨੂੰ ਸਭ ਪਤਾ। ਮਤਲਬ ਜਿਹਨੂੰ ਪਤਾ ਹੁੰਦਾ ਨਾ ਜੀ, ਮੈਂ ਟੌਹੜਾ ਸਾਹਿਬ ਨਾਲ ਰਿਹਾ ਕੰਮ ਕਰਦੇ, ਮਤਲਬ ਉਹ ਦੂਜਿਆਂ ਦੀ ਗੱਲ ਇੰਨੀ ਧਿਆਨ ਨਾਲ ਸੁਣਦੇ ਸੀ, ਚਾਹੇ ਉਹਨਾਂ ਨੂੰ ਪਤਾ ਵੀ ਹੋਵੇ, ਪਰ ਫੇਰ ਵੀ ਉਹ ਸੁਣਦੇ ਸੀ ਸਾਰੇ ਕਾਸੇ ਦੀ। ਇਹ ਗੱਲੇ ਨਹੀਂ ਕਰ ਰਿਹਾ ਕਿਸੇ ਨਾਲ, ਮੀਟਿੰਗਾਂ ਦਿੰਦਾ, ਪੋਸਟਪੋਨ ਕਰਦੇ। ਹੁਣ ਕੱਲੇ ਆਪਣੇ ਪੰਜਾਬ ਸਬਾਰਡੀਨੇਟ ਸਿਲੈਕਸ਼ਨ ਬੋਰਡ ਵਾਲਿਆਂ ਨੇ ਇੱਕ ਉਹਨਾਂ ਦਿੱਤੇ ਆ ਵੀ ਇੰਨੀ ਤਰੀਕ ਨੂੰ ਪਰਚਾ, ਨੇੜੇ ਆ ਕੇ ਇੱਕ ਦਿਨ ਮੁਲਤਵੀ, ਫੇਰ ਪਰਚਾ ਮੁਲਤਵੀ, ਫੇਰ ਪਰਚਾ ਮੁਲਤਵੀ, ਹੁਣ ਫੇਰ ਪਰਚਾ ਮੁਲਤਵੀ। ਕਿੰਨੀਆਂ ਮੀਟਿੰਗਾਂ ਦਿੱਤੀਆਂ ਨੇ। ਜੇ ਲੈ ਦੇ ਕੇ ਆਪਾਂ ਕਹੀਏ, ਇੱਕ ਕੰਮ ਇਹਨੇ ਕੀਤਾ 300 ਯੂਨਿਟ ਬਿਜਲੀ ਫ੍ਰੀ ਦੇਣ ਦਾ, ਪਰ ਉਹ ਵੀ ਅਧੂਰਾ ਵਾਅਦਾ ਖਤਰਨਾਕ ਤਰੀਕੇ ਨਾਲ ਪੂਰਾ ਕੀਤਾ, ਕਿਉਂਕਿ ਵਾਅਦਾ ਇਹਨੇ ਇਹ ਕੀਤਾ ਸੀ ਵੀ ਜਿਹੜੇ ਨਿੱਜੀ ਥਰਮਲ ਨੇ ਉਹਨਾਂ ਨਾਲ ਜਿਹੜੇ ਸਮਝੌਤੇ ਹੋਏ ਨੇ ਮਹਿੰਗੀ ਬਿਜਲੀ ਖਰੀਦਣ ਦੇ ਹੋਏ ਹੋਏ ਨੇ। ਸਮਝੌਤੇ ਮੈਂ ਮੁੜ ਵਿਚਾਰੂੰ ਤੇ ਰੱਦ ਕਰੂੰ। ਇੱਕ ਬਿਨਾਂ ਬਿਜਲੀ ਖਰੀਦੇ ਉਹਨਾਂ ਨਾਲ ਇਹ ਕਰ ਲੈ ਵੀ ਮਤਲਬ ਤੁਹਾਤੋਂ ਅਸੀਂ 5 ਲੱਖ ਯੂਨਿਟ ਆ ਜਿਹੜੀ ਬਿਜਲੀ ਖਰੀਦਣੀ ਆ, ਜੇ ਕਿਸੇ ਮੌਕੇ ਲੋੜ ਨਾ ਪਈ ਖਰੀਦਣ ਦੀ, ਪੈਸੇ ਉਨੀ ਦੇਣੇ ਪੈਂਦੇ ਆ। ਮੇਰੇ ਯਾਦ ਆ ਉਦੋਂ ਅਖਬਾਰਾਂ 'ਚ ਖਬਰਾਂ ਲੱਗਦੀਆਂ, ਇੱਕ ਸਾਲ 2700 ਕਰੋੜ ਰੁਪਈਆ ਦਿੱਤਾ ਸੀ ਬਿਨਾਂ ਬਿਜਲੀ ਵਰਤੇ ਸਾਰੇ ਕਾਸੇ ਦੇ ਵਿੱਚੋਂ, ਉਹ ਵੀ ਨਹੀਂ ਪੂਰਾ ਕੀਤਾ। ਇਹ ਠੀਕ ਹੈ ਫੁੱਲ ਸਟੇਟ ਆ, ਨੀਤੀ ਕੋਈ ਆਪਣੀ ਬਣਾ ਸਕਦੀ ਆ, ਦਿੱਲੀ ਦੀ ਹਾਲਤ ਵੱਖਰੀ ਆ, ਪਰ ਤੁਸੀਂ ਇੱਕ ਵੀ ਵਾਅਦਾ ਤਾਂ ਦੱਸੋ ਨਾ ਜੀ ਜਿਹੜਾ ਪੂਰਾ ਕੀਤਾ। ਹੁਣ ਤੁਸੀਂ ਘੱਟ ਤੋਂ ਘੱਟ ਜੇ ਅੱਜ ਪੰਜਾਬ ਧਰਨਿਆਂ ਦਾ ਸੂਬਾ ਬਣ ਗਿਆ, ਇਹਦਾ ਮੁੱਖ ਮੰਤਰੀ ਆਪ ਹੀ ਕੀ ਐਲਾਨ ਕਰ ਰਿਹਾ ਵੀ ਕਹਿੰਦਾ ਇਹ ਆ ਵੀ ਸਾਰੇ ਖੁਸ਼ ਨੇ। ਦੇਖੋ ਯੂਨੀਅਨਾਂ 'ਚ ਕਮੀਆਂ ਹੁੰਦੀਆਂ, ਮੈਂ ਵੀ ਯੂਨੀਅਨਾਂ 'ਚ ਵੀ ਰਿਹਾ, ਪੰਜਾਬ ਸਟੇਟ ਯੂਨੀਅਨ 'ਚ ਵੀ ਕੰਮ ਕਰਦੇ ਹਾਂ, ਕਈ ਵਾਰ ਵਧਵੀਂ ਘਟਵੀਂ ਗੱਲ ਵੀ ਹੋ ਜਾਂਦੀ ਆ, ਕਈ ਵਾਰ ਹੁਣ ਐਡੀ ਐਡੀਆਂ ਜਥੇਬੰਦੀਆਂ ਨੇ ਕਈ ਥਾਂ 'ਤੇ ਗਲਤੀਆਂ ਵੀ ਹੋ ਜਾਂਦੀਆਂ ਨੇ, ਉਹ ਲਗਾਤਾਰ ਸੁਧਾਰਦੇ ਰਹਿੰਦੇ ਨੇ। ਦਿੱਲੀ ਕਿਸਾਨ ਅੰਦੋਲਨ ਹੋਇਆ ਜੀ, ਕੇਰਾਂ ਇਹਨਾਂ ਨੇ ਸ਼ੁਰੂ ਕੀਤਾ ਵੀ ਲੋਕ ਆਏ ਆ ਜੀ, ਆਲੇ ਦੁਆਲੇ ਵਾਲੀਆਂ ਵੀ ਗਲੀਆਂ ਬੰਦ ਕਰਤੀਆਂ ਤਾਂ ਕਿ ਦੂਜੇ ਪਾਸੇ ਦੀ ਨਾ ਲੋਕ ਲੰਘਣ, ਪਰ ਇਹਨਾਂ ਨੇ ਇਹੋ ਜਿਹਾ ਸਿਸਟਮ ਬਣਾਇਆ ਲੋਕ ਸਾਰੇ ਨਾਲ ਜੁੜ ਗਏ। ਜਦੋਂ ਅੰਦੋਲਨ ਖਤਮ ਹੋਇਆ ਤੁਸੀਂ ਉੱਥੇ ਲੋਕਾਂ ਦਾ ਪ੍ਰਤੀਕਰਮ ਦੇਖੋ, ਅੱਖਾਂ ਸਿੱਲੀਆਂ ਸੀ ਵੀ ਸਾਡਾ ਤਾਂ ਜੀ ਲੱਗਿਆ ਹੋਇਆ ਸੀ, ਸਾਡਾ ਤਾਂ ਇੰਨੀ ਸੇਫਟੀ ਹੋ ਗਈ ਸੀ ਇਹਨਾਂ ਦੇ ਕਰਕੇ ਵੀ ਧੀਆਂ ਊਂ ਹਰਲ ਹਲ ਕਰਦੇ ਫਿਰਦੇ ਹੁੰਦੇ ਆ ਜਿਹੜੇ ਅਵਾਰਾ ਜਿਹੇ ਲੋਕ, ਸਾਰੇ ਆਊਟ ਹੋ ਗਏ ਸੀ, ਜਿੰਨੇ ਜਿੰਨੇ ਥਾਂ ਤੇ ਅੰਦੋਲਨ ਸੀ ਉਧਰ ਨੂੰ ਕੋਈ ਮੂੰਹ ਨਹੀਂ ਕਰਦਾ ਸੀ। ਹੁਣ ਇਹਦੇ ਅੰਦੋਲਨ ਚੋਂ ਨਿਕਲੀ ਹੋਈ ਪਾਰਟੀ ਨੂੰ ਹੁਣ ਅੰਦੋਲਨ ਚੋਂ ਮੁਸ਼ਕ ਆਉਣ ਲੱਗ ਗਿਆ। ਹੁਣ ਇਹ ਜੋ ਕਹਿੰਦਾ ਇਹ ਮੁੱਖ ਮੰਤਰੀ ਮੁਕਾਬਲਾ ਕਹਿੰਦਾ, ਅੱਛਾ ਉਹਨਾਂ ਨੇ ਧਰਨਾ ਲਾਇਆ, ਚਲੋ ਉਹਨਾਂ ਦਾ ਖਤਮ ਹੋ ਲੈਣ ਦੇ, 15 ਕੁ ਦਿਨਾਂ ਬਾਅਦ ਆਪਾਂ ਲਾਵਾਂਗੇ। ਧਰਨੇ ਲਈ ਕਹਿੰਦੇ ਇਹ ਥਾਂ ਲੱਭਦੇ ਆ, ਮੌਕਾ ਲੱਭਦੇ ਆ। ਕਿਸਾਨ ਅੰਦੋਲਨ ਪੱਟੋ ਧਾਟ ਹੋਇਆ, ਲੋਕਾਂ 'ਚ ਇਹਦਾ ਨਿਰਾਸ਼ਾ ਹੈਗੀ ਆ, ਪਰ ਜਿਹੜੇ ਹਿਸਾਬ ਨਾਲ ਤੂੰ ਤੁਣਕੇ ਲਾ ਰਿਹਾ ਕਿਸਾਨ ਨੂੰ, ਇਹ ਤਾਂ ਨਹੀਂ ਪੁੱਗਦੇ ਜੀ। ਆਪ ਇਹ ਕਹਿੰਦੇ ਉਹਨਾਂ ਵੀ ਪੰਜਾਬ ਆ, ਹੁਣ ਤੱਕ ਉਦਾਹਰਨਾਂ ਦਿੰਦੇ ਰਹੇ ਹੋ। ਪ੍ਰੋਫੈਸਰ ਪੂਰਨ ਸਿੰਘ ਦੀ ਗੱਲ ਮੈਂ 2-3 ਵਾਰ ਇਹਨਾਂ ਨੂੰ ਕਹੀ ਆ ਵੀ ਇਹ ਗੱਭਰੂ ਪੰਜਾਬ ਦੇ ਟੈਨਾ ਮੰਨਣ ਕਿਸੇ ਦੀ, ਖੜ ਜਾਂਦੇ ਨੇ ਡਾਂਗਾਂ ਉਲਾਰ ਕੇ, ਪਰ ਪਿਆਰ ਨਾਲ ਹੀ ਕਰਨ ਗੁਲਾਮੀ। ਰਵੱਈਆ ਤੁਹਾਡਾ ਇਹਨਾਂ ਪ੍ਰਤੀ ਕੀ ਆ? ਮਤਲਬ ਬਹੁਤ ਸਾਰਾ ਨੁਕਸਾਨ ਵੀ ਇਹ ਜਰ ਲੈਂਦੇ ਨੇ ਦੋਸਤੀ ਕਰਕੇ, ਇਹਦੇ ਕਰਕੇ। ਜਿੱਥੇ ਫਸ ਜਾਣ ਫਿਰ ਠੀਕ ਆ, ਹੁਣ ਫੇਰ ਗੀਤ ਚੱਲਣਗੇ, ਖਿੱਚ ਲੈ ਜੱਟਾ ਖਿੱਚ ਤਿਆਰੀ, ਪੰਗਾ ਪੈ ਗਿਆ ਭੰਤੇ ਨਾਲ, ਦਿੱਲੀ ਨਾਲ ਲਾ ਲਓ, ਚੰਡੀਗੜ੍ਹ ਨਾਲ ਲਾ ਲਓ, ਸਤੌਜ ਵਾਲੇ ਨਾਲ ਲਾ ਲਓ ਤੁਸੀਂ, ਤੇ ਮਾਹੌਲ ਜਾਊ ਕਿੱਧਰ ਨੂੰ ਪੰਜਾਬ ਦਾ ਜੀ?
ਤੁਸੀਂ ਬਹੁਤ ਚੀਜ਼ਾਂ ਜ਼ਿੰਦਗੀ ਦੇ ਦੌਰਾਨ ਦੇਖੀਆਂ ਹੀ ਹੋਣੀਆਂ ਗੀਆਂ। ਇਹ ਟਕਰਾਅ ਜਿਹੜਾ ਬਣਿਆ ਖੜਾ, ਤੁਸੀਂ ਆਪ ਹੀ ਅੰਤਮ ਤੁਹਾਡੀ ਲਾਈਨ ਹੀ ਇਹ ਸੀ ਵੀ ਇਹ ਜਾਊ ਕਿੱਧਰ ਨੂੰ। ਮੈਂ ਵੀ ਤੁਹਾਡੇ ਤੋਂ ਇਹੀ ਪੁੱਛਦਾ ਵੀ ਇਹ ਜਾਊ ਕਿੱਧਰ ਨੂੰ, ਇਸ ਟਕਰਾਅ ਚੋਂ ਨਿਕਲਣਾ ਕੀ ਹੈ? ਮੁੱਖ ਮੰਤਰੀ ਦੀ ਐਡੀ ਅੜੀ ਤੇ ਯੂਨੀਅਨਸ ਆ ਜਿਹੜੀਆਂ, ਉਹਨਾਂ ਦਾ ਪ੍ਰੋਗਰਾਮ ਉਸੇ ਤਰ੍ਹਾਂ ਰਹਿਣਾ, ਗੱਲ ਮੁੱਕਣੀ ਕਿੱਥੇ ਜਾ ਕੇ ਆ ਫਿਰ?
ਨਹੀਂ, ਗੱਲ ਤਾਂ ਮੁੱਕਣੀ ਆ, ਇਹਨੂੰ ਮੂੰਹ ਦੀ ਖਾਣੀ ਪਊ ਜੀ। ਐਡਾ ਵੱਡਾ ਪੰਗਾ ਤੁਸੀਂ ਲੈਂਦੇ। ਦੂਜੀ ਗੱਲ ਇਹ ਆ, ਮੰਨ ਲਓ ਕਿਸਾਨ ਅੰਦੋਲਨ ਨੂੰ ਇਹ ਦਬਾ ਲੈਂਦਾ, ਆਪਾਂ ਮੰਨ ਕੇ ਗੱਲ ਕਰੀਏ, ਗੱਲ ਨਹੀਂ ਹੈ ਪੈਂਦੀ, ਤੇ ਬਾਕੀਆਂ ਨੂੰ ਫਿਰ ਕੌਣ ਪੁੱਛੂ?
ਆਹ ਜਿਹੜੇ ਆਪਾਂ ਕਹਿੰਦੇ 68 54 ਵਾਲੇ ਆ ਜੀ, 2700 ਵਾਲੇ ਆ ਜੀ, 800 ਕੰਪਿਊਟਰ ਅਧਿਆਪਕ ਨੇ ਜੀ, 1158 ਪ੍ਰੋਫੈਸਰ ਨੇ ਜੀ, ਇਹਨਾਂ ਅੰਦੋਲਨਾਂ ਨੂੰ ਫਿਰ ਕੌਣ ਪੁੱਛੂ ਜੀ? ਇਸ ਕਰਕੇ ਮੈਂ ਤੇ ਮੇਰਾ ਆਪਦਾ ਵੀ ਵਿਚਾਰ ਆ, ਪਿਛਲੇ ਸਮੇਂ 'ਚ ਚਲੋ ਮੇਰੇ ਤੇ ਪਰਚਾ ਹੋਇਆ ਸੀ, ਫਿਰ ਆਪਣੇ ਇਹ ਤੇ ਮਨਿੰਦਰਜੀਤ ਤੇ ਹੋਇਆ। ਤੁਸੀਂ ਦੇਖੋ ਕਿੰਨੇ ਲੋਕ ਉੱਠੇ, ਮਤਲਬ ਪੰਜਾਬ ਦੇ ਲੋਕਾਂ ਨੂੰ ਇਹ ਸੈਂਸ ਹੈਗੀ ਆ ਵੀ ਇਹ ਗੱਲ ਜਾ ਕਿੱਧਰ ਨੂੰ ਰਹੀ ਆ। ਜੇ ਤੁਹਾਡੀ ਵਿਚਾਰਾਂ ਦੀ ਉਹ ਆਜ਼ਾਦੀ ਨਹੀਂ ਜੀ, ਜੇ ਤੁਹਾਡੀ ਵਿਰੋਧੀ ਧਿਰ ਨਹੀਂ, ਜੇ ਤੁਹਾਡਾ ਕੋਈ ਆਲੋਚਕ ਨਹੀਂ, ਮਤਲਬ ਜਿਹੜਾ ਬੰਦਾ, ਮਤਲਬ ਮੈਨੂੰ ਤਾਂ ਇਹ ਯਾਰ ਬੰਦੇ ਨੂੰ ਕਈ ਵਾਰ ਸੰਗ ਆਉਂਦੀ ਹੁੰਦੀ ਹੈ ਕਹਿਣ ਵੇਲੇ, ਜਿਹੜਾ ਬੰਦਾ ਕਹਿੰਦਾ ਮੈਂ ਲੋਕ ਸਵਾਲ ਪੁੱਛਣ ਲਾਤੇ ਤਾਂ ਕਿ ਸਿਆਸਤਦਾਨ ਜਵਾਬ ਦੇ ਹੁਣ, ਉਹ ਬੰਦਾ ਕਹਿੰਦਾ ਇਹਨਾਂ ਦੇ ਸਵਾਲ ਸੂਲ ਨਾ ਸੁਣਿਆ ਕਰੋ, ਕਹਿੰਦਾ ਮੈਂ ਨਹੀਂ ਦਿੰਦਾ ਜਵਾਬ ਵਿਧਾਨ ਸਭਾ 'ਚ ਇਹਨਾਂ ਦਾ ਕਿਸੇ, ਇਹਨਾਂ ਦਾ ਬਸ ਉੱਥੇ ਮੈਂ ਸਾਹਮਣੇ ਜਾਊਂ, ਕਹਿੰਦਾ ਇੱਥੇ ਤੁਸੀਂ ਨਾ ਵੜਨ ਦਿਓ ਇਹਨਾਂ ਨੂੰ। ਮਤਲਬ ਤੁਸੀਂ ਉਹੀ ਕੇਜਰੀਵਾਲ ਵਾਲੀ ਗੱਲ ਆ ਨਾ, ਮਤਲਬ ਮੋਦੀ ਨੂੰ ਕਹਿੰਦਾ ਸੀ ਆਹ ਜਨਮ 'ਚ ਤਾਂ ਤੂੰ ਸਾਨੂੰ ਹਰਾ ਨਹੀਂ ਸਕਦਾ, ਦੁਬਾਰੇ ਜਨਮ ਲੈਣਾ ਪਊ। ਯਾਰ ਹੰਕਾਰ, ਗੱਲ ਹਮੇਸ਼ਾ ਹੀ ਇਹ ਕਰਦੇ ਆ, ਹੰਕਾਰ ਨਾ ਆਵੇ ਤੇ ਸਭ ਤੋਂ ਵੱਡਾ ਹੰਕਾਰੀ ਇਹ ਸਾਬਤ ਹੋ ਰਿਹਾ ਸਾਰੇ ਕਾਸੇ 'ਚ। ਮੁੱਦਿਆਂ ਤੋਂ ਧਿਆਨ ਭਟਕਾਉਂਦੇ ਆ। ਰੌਲਾ ਕੀ ਆ ਜੀ? 50 ਲੱਖ ਏਕੜ ਜ਼ਮੀਨ ਅਕਵਾਇਰ ਹੋ ਰਹੀ ਹੈ ਭਾਰਤਮਾਲਾ 'ਚ, ਉਹਦੇ ਰੇਟ ਦਾ ਕਿੱਡਾ ਰੌਲਾ।
ਬਿਲਕੁਲ, ਇੱਕ ਇੱਧਰਲੇ ਪਾਸੇ 25 ਲੱਖ, ਇੱਧਰ 50 ਲੱਖ ਮਿਲੀ।
ਹਾਂ, ਫਿਰ ਉਹੀ ਰਿਸ਼ਵਤ ਚੱਲ ਰਹੀ ਹੈ। ਤੁਹਾਡੀ ਵਿਜੀਲੈਂਸ ਨੇ ਕਿੰਨਿਆਂ ਦੇ ਉਹ ਨਾਂ ਦਿੱਤੇ ਸੀ, ਤੁਸੀਂ ਦੋ ਅਫਸਰ ਫੜੇ, ਅਫਸਰ ਇਕੱਠੇ ਹੋ ਕੇ ਆ ਗਏ ਵੀ ਐਂ ਕਿਵੇਂ ਕੰਮ ਚੱਲੂ। ਤੁਸੀਂ ਆਮਦਨ ਤੋਂ ਵੱਧ ਜਾਇਦਾਦ ਵਾਲਾ ਕੰਮ ਛੇੜ ਲਿਆ ਅਫਸਰਾਂ ਨੂੰ, ਲੋਕ ਤਰਾਹ ਤਰਾਹ ਕਰਨ ਲੱਗ ਗਏ। ਤੇ ਆਮ ਤੌਰ ਤੇ ਮੈਂ ਦੇਖਿਆ ਜਦੋਂ ਪਿੱਛੇ ਲੋਕ ਸਭਾ ਦੀ ਚੋਣ ਹੋਈ, ਮੇਰੇ ਕਈ ਮਿੱਤਰ ਨੇ ਜਿਹੜੇ ਲੋਕ ਸਭਾ ਚੋਣ ਲੜਦੇ ਨੇ, ਉਹ ਕਹਿੰਦੇ ਸਾਨੂੰ ਵੱਧ ਤੋਂ ਵੱਧ ਐਂਟੀ ਇਨਕੰਬੈਂਸੀ ਜਿਹਨੂੰ ਕਹਿੰਦੇ ਆਪਾਂ ਵੀ ਐਮਐਲਏਆਂ ਦਾ ਵਿਰੋਧ ਆ ਜਿਹੜਾ ਉਹ ਜ਼ਿਆਦਾ ਆ ਲੋਕਾਂ 'ਚ। ਹੁਣ ਐਮਐਲਏ ਕੀ ਕਰਨ ਜੀ? ਤੁਸੀਂ ਉਹ ਦਬਕਾ ਤੇ ਵੀ ਖਬਰਦਾਰ ਜੇ ਕਿਸੇ ਅਫਸਰ ਨੂੰ ਫੋਨ ਕੀਤਾ, ਰਿਕਾਰਡਿੰਗ ਤੁਸੀਂ ਕਰਨ ਲੱਗ ਗਏ। ਪਹਿਲਾਂ ਤੁਸੀਂ 7 ਸੀਟਾਂ ਲੁੱਟ ਲੀਆਂ ਦਬਕੇ ਮਾਰ ਕੇ, ਮੀਟਿੰਗ ਕਰਕੇ, ਮਤਲਬ ਉਸ ਤਰ੍ਹਾਂ ਦੀਆਂ ਪੰਜਾਬ ਦੀਆਂ। ਆ ਹੁਣ ਨਵੀਂ ਰਾਜ ਸਭਾ ਦੀ ਸੀਟ, ਰਾਜ ਸਭਾ ਮੈਂਬਰ ਨੂੰ ਲੁਧਿਆਣੇ ਦੀ ਪਹਿਲੀ, ਹਾਲੇ ਜਿਵੇਂ ਕਹਿੰਦਾ ਕਣਕ ਖੇਤ ਕੁੜੀ ਪੇਟ ਆ ਜਵਾਈਆ ਮੰਡੇ ਖਾ, ਹਾਲੇ ਚੋਣ ਦਾ ਐਲਾਨ ਨਹੀਂ ਹੋਇਆ, ਉਮੀਦਵਾਰ ਪਹਿਲਾਂ ਐਲਾਨ ਤਾ। 7 ਦੇ ਵਿੱਚੋਂ 6 ਦੀਆਂ ਕੋਠੀਆਂ ਆਪ ਦੱਬੀ ਬੈਠੇ ਨੇ ਉੱਥੇ ਦਿੱਲੀ ਦੇ ਵਿੱਚ ਸਾਰੇ ਕਾਸੇ ਦੀ। ਸੋ ਮੈਨੂੰ ਐਂ ਲੱਗਦਾ ਵੀ ਜਿਵੇਂ ਕਹਿੰਦੇ ਹੁੰਦਾ ਘਿਰੀ ਹੋਈ ਵੀ ਬਿੱਲੀ ਗਲ ਨੂੰ ਆਉਂਦੀ ਆ, ਇਹ ਘਿਰ ਗਿਆ ਦਿੱਲੀ ਚੋਂ ਪੈਰ ਉਖੜਨ ਕਰਕੇ। ਕਿੱਧਰ ਗਿਆ ਦਿੱਲੀ ਮਾਡਲ ਜੀ? ਪੰਜਾਬ ਮਾਡਲ ਹੋਇਆ ਹੀ ਨਹੀਂ। ਦਿੱਲੀ ਦੀ ਨਕਲ ਮਾਰੀ, ਉਹਦੇ ਨਾਲ ਪੰਗੇ ਖੜੇ ਹੋ ਗਏ ਜੀ। ਆਹ ਪੈਸੇ ਰੁਕ ਗਏ ਜੀ, ਸਿੱਖਿਆ ਦੇ ਰੁਕ ਗਏ ਜੀ, ਸਿਹਤ ਵਾਲੇ ਪਾਸੇ ਰੁਕ ਗਏ ਜੀ, ਪੇਂਡੂ ਰੂਰਲ ਫੰਡ ਜਿਹੜਾ ਉਹ ਰੁਕ ਗਿਆ। ਮਤਲਬ ਉਸ ਤਰ੍ਹਾਂ ਮਖੌਲ ਕਰਦਾ ਹੁੰਦਾ ਸੀ, ਕਹਿੰਦਾ ਖਜ਼ਾਨਾ ਖਾਲੀ ਕਹਿੰਦੇ ਨੇ, ਕਹਿੰਦੇ ਫਿਰ ਖਜ਼ਾਨਾ ਕਿਉਂ ਕਹਿੰਦੇ, ਪੀਪਾ ਕਹੋ। ਹੁਣ ਕਿਸੇ ਨੂੰ ਨਵਾਂ ਪੈਸਾ ਦੇਣਾ ਨਹੀਂ, ਪੁਰਾਣੀ ਪੈਨਸ਼ਨ ਬਹਾਲ ਕਰਤੀ, ਕਰੋੜਾਂ ਰੁਪਏ ਦੇ ਇਸ਼ਤਿਹਾਰ ਜੀ, ਮੁਲਾਜ਼ਮਾਂ ਦੀਆਂ ਮੰਗਾਂ ਮੰਨ ਲਾਂਗੇ। ਹੁਣ 42 42 ਮਹੀਨਿਆਂ ਤੱਕ ਲੈ ਗਏ, ਜਿਹੜਾ ਪੁਰਾਣਾ ਬਕਾਇਆ ਦੇਣਾ ਉਹ ਹਾਈ ਕੋਰਟ 'ਚ ਵੀ ਚੱਲ ਰਿਹਾ। ਹਾਈ ਕੋਰਟ ਦੇ ਵਿੱਚ ਇੱਕ ਕੇਸ ਆ ਗਿਆ, ਉਹ ਕਹਿੰਦੇ ਜੀ ਸਾਡੇ ਖਜ਼ਾਨੇ ਦੀ ਸਮੱਸਿਆ। ਉਹ ਕਹਿੰਦੇ ਵੀ ਹੁਣ ਤੱਕ ਤੁਸੀਂ ਐਡਵਰਟਾਈਜ਼ਮੈਂਟ ਕੀ ਦਿੱਤੀ ਆ, ਉਹ ਲੈ ਕੇ ਆਓ ਜੀ ਸਾਡੇ ਸਾਹਮਣੇ। ਬਾਈ ਜੀ, ਜਿਹਨੇ ਸ਼ਿਕਾਇਤ ਕੀਤਾ ਉਹਨੂੰ ਗੰਢਣਾ ਪਿਆ, ਉਹ ਕਹਿੰਦੇ ਕੇਸ ਵਾਪਸ ਕਰਾ ਲਿਆ। ਮਤਲਬ ਜਿਹੜੇ ਕਹਿੰਦੇ ਸੀ ਪਾਰਦਰਸ਼ਤਾ, ਪੈਸੇ ਪੈਸੇ ਦਾ ਹਿਸਾਬ, ਹੁਣ ਨਾ ਕਿਤੇ RTI ਜਿਹੜੇ ਆਪਣੇ ਐਕਟਿਵਿਸਟ ਨੇ, ਦੋਸਤ ਨੇ, ਦਿੰਦੇ ਨਹੀਂ RTI ਦਾ ਜਵਾਬ। ਇਹ ਮਤਲਬ ਤੁਸੀਂ ਇੱਕ ਸਿਸਟਮ ਨੂੰ ਬੁਰੀ ਤਰ੍ਹਾਂ ਭੰਨ ਰਹੇ ਹੋ। ਬਦਲਾਅ ਤਾਂ ਕੀ ਕਰਨਾ ਸੀ, ਜਿਹੜਾ ਹੈਗਾ ਜਿਹੋ ਜਿਹਾ ਵੀ, ਮਤਲਬ ਉਹਨੂੰ ਵੀ ਬੁਰੀ ਤਰ੍ਹਾਂ ਭੰਨ ਰਹੇ ਹੋ। ਜਦੋਂ ਕਿਸੇ ਨੇ ਤਾਨਾਸ਼ਾਹੀ ਚਲਾਉਣੀ ਆ, ਆਪਣੀ ਮਰਜ਼ੀ ਕਰਨੀ ਆ, ਉਹ ਫਿਰ ਸਿਸਟਮ ਭੰਨਦਾ ਸਭ ਤੋਂ ਪਹਿਲਾਂ। ਹੁਣ ਦਿੱਲੀ ਵਾਲਿਆਂ ਨੂੰ ਕੀ ਸਮੱਸਿਆ ਜੀ? ਹਰ ਇੱਕ ਦੇ ਮੋਢੇ ਤੇ ਉਹ ਚਿੱਤਰਗੁਪਤ ਬਿਠਾਏ ਹੋਏ ਨੇ। ਮਤਲਬ ਹੁਣ ਉਹ ਇੰਨੇ ਸੀਨੀਅਰ ਬੰਦੇ ਨੇ, ਇੱਕ ਨੇ ਕਿਹਾ, ਕਹਿੰਦੇ ਵੀ ਹੁਣ ਤਾਂ ਇਹ ਆ ਵੀ ਤਹਿਸੀਲਾਂ ਤੱਕ ਇਹਨਾਂ ਦੇ ਬੰਦੇ ਬੈਠੇ ਨੇ, ਐ ਨਹੀਂ ਵੀ ਤਹਿਸੀਲਦਾਰ ਗਾਹਾਂ ਦਊ, ਗਾਹਾਂ ਦਊ, ਗਾਹਾਂ ਦਊ, ਗਾਹਾਂ ਆਉਣਗੇ। ਮਤਲਬ ਇਸ ਹੱਦ ਤੱਕ ਕਰਪਸ਼ਨ ਆ। ਸਾਰੇ ਪਾਸੇ ਗੱਲ ਹੋ ਰਹੀ ਹੈ ਜੀ। ਹੁਣ ਜਵਾਬ ਦਿੰਦੇ ਨਹੀਂ। ਜਿਹੜੇ ਬੰਦੇ ਨੇ ਇਹਨਾਂ ਦੀ ਵੂਮੈਨ ਕਮਿਸ਼ਨ ਦੀ ਚੇਅਰਮੈਨ, ਇਹਨਾਂ ਦੀ ਰਾਜ ਸਭਾ ਮੈਂਬਰ, ਇਹਨੇ ਘਰ ਬੁਲਾ ਕੇ ਉਹਨੂੰ ਕੁਟਵਾਇਆ, ਉਹ ਲਾਣੇਦਾਰ ਬਣਿਆ ਬੈਠਾ ਜੀ। ਜਿਹੜਾ ਬੰਦਾ ਇਹ ਇੱਕ ਤਾਂ ਇਹਨਾਂ ਨੇ ਲੋਕਾਂ ਨੂੰ ਭਾਵਨਾਤਮਕ ਤੌਰ ਤੇ ਬਲੈਕਮੇਲ ਬਹੁਤ ਕੀਤਾ। ਇਹ ਇਹਨਾਂ 'ਚ ਸੁੰਘਣ ਸ਼ਕਤੀ ਬਹੁਤ ਆ ਵੀ ਯਾਰ ਲੋਕ ਕਿਹੜੀ ਗੱਲ ਕਰਦੇ ਨੇ, ਉਹੀ ਗੱਲਾਂ ਕੀਤੀਆਂ। MLA ਕੇ ਪਾਸ ਲਾਲ ਬੱਤੀ ਵਾਲੀ ਗਾੜੀ ਨਾ ਹੋ, ਇੱਕ ਕਮਰਾ ਹੋ, उसके पास सिक्योरिटी ना हो, लोगों के लिए चाहिए है जी, उसके पास डिस्क्रिशनरी कोटा ना हो, अख्तियारी फंड ना हो। ਆਪ 15 ਕਰੋੜ ਕਰਤਾ ਸੀ MLA ਦਾ ਦਿੱਲੀ ਦਾ, ਜਿਹੜਾ 5 ਕਰੋੜ MP ਦਾ ਸਾਲ ਦਾ। ਜਾਣੀ ਕੋਈ ਇੱਕ ਵੀ ਇਹੋ ਜਿਹੀ ਗੱਲ ਹੋਵੇ ਜਿਹਦੇ ਵਿੱਚ ਪਾਰਦਰਸ਼ਤਾ ਹੋਵੇ ਤੇ ਜਵਾਬਦੇਹੀ ਹੋਵੇ, ਕਿਤੇ ਵੀ ਵਿਖਾਈ ਨਹੀਂ ਦਿੰਦੀ। ਮੈਂ ਤਾਂ ਮੈਨੂੰ ਜਾਣੀ ਫਿਕਰਮੰਦੀ ਵਾਲੀ ਗੱਲ ਜਿਹੜੀ ਇਹ ਲੱਗਦੀ ਆ, ਜਦੋਂ ਤੁਸੀਂ ਕਿਸੇ ਅੰਦੋਲਨ ਨੂੰ ਲੀਹ ਤੋਂ ਲਾਹੁਣਾ ਨਾ ਜੀ, ਉਹਨੂੰ ਹਿੰਸਕ ਮੋੜ ਦੇ ਦਿਓ। ਜਿਹੜਾ ਦਿੱਲੀ ਦਾ ਕਿਸਾਨ ਅੰਦੋਲਨ ਆ, ਉਹਦੀ ਪ੍ਰਾਪਤੀ ਇਹ ਆ ਵੀ ਉਹ ਭੜਕਾਹਟ 'ਚ ਨਹੀਂ ਆਏ। ਜੇ ਕਿਤੇ ਭੜਕਾਹਟ 'ਚ ਆਏ, ਉਹਦਾ ਨੁਕਸਾਨ ਵੀ ਝੱਲਣਾ ਪਿਆ। 26 ਜਨਵਰੀ ਵਾਲਾ ਪੰਜਵੇਂ ਉੱਥੇ ਹੋਇਆ ਦੇਖਣ ਨੂੰ ਵੀ ਕਿਸਾਨਾਂ ਨੂੰ ਜਿੱਥੇ ਵੀ ਰੋਕਦੇ ਨੇ, ਉਹਨਾਂ ਨੂੰ ਤਕਰਾਰ 'ਚ ਨਹੀਂ ਆਉਣਾ ਚਾਹੀਦਾ। ਤਕਰਾਰ 'ਚ ਕਿੰਨਾ ਕੁ ਚਿਰ ਲੋਕਾਂ ਨੂੰ ਰੱਖੂ ਜੀ? ਪੁਲਿਸ ਨੂੰ ਜਿਵੇਂ ਪੁਲਿਸ ਜਾਂਦੀ ਆ, ਫਿਰ ਪਿੰਡਾਂ 'ਚ ਪੁਲਿਸ ਦਾ ਦਾਖਲਾ ਬੰਦ ਹੋ ਜੂ। ਚਾਹੇ ਇੱਕ ਪੁਲਿਸ ਕਿਸੇ ਹੋਰ ਕੰਮ ਜਾਵੇ, ਅਗਲਾ ਕਹੂ ਵੀ ਉਹਨੂੰ ਫੜਨ ਆ ਗਏ। ਜੇ ਤੁਸੀਂ ਰਾਤੋਂ ਰਾਤ ਐ ਗ੍ਰਿਫਤਾਰੀਆਂ ਕਰ ਲਈਆਂ। ਡਾਕਟਰ ਗਰਗ ਸਾਹਿਬ ਨੇ ਉਦਾਹਰਨ ਦਿੱਤੀ ਇੱਕ, ਕਹਿੰਦੇ ਸਰਕਾਰਾਂ ਦੀਆਂ ਖਾੜਕੂਆਂ ਨਾਲ ਮੀਟਿੰਗਾਂ ਹੁੰਦੀਆਂ, ਅੰਡਰਗਰਾਉਂਡ ਖਾੜਕੀਆਂ ਨਾਲ, ਨਾਗਾਲੈਂਡ ਵਾਲਿਆਂ ਨਾਲ ਕਿੰਨੀਆਂ ਵਾਰ ਹੁੰਦੀਆਂ, ਉਹਨਾਂ ਦੀ ਸਿਕਿਉਰਿਟੀ ਹੁੰਦੀ ਆ। ਮਤਲਬ ਤੁਸੀਂ ਉਹ ਇੱਕ ਕਿਤਾਬ ਆਈ ਆਪਣੇ ਉਹ CBI ਦਾ ਜਿਹੜਾ ਮੁਖੀ ਹੁੰਦਾ ਸੀ, ਉਹਨੇ ਦੱਸਿਆ ਵੀ ਕਿਹੜੇ ਕਿਹੜੇ ਖਾੜਕੂਆਂ ਨਾਲ ਅਸੀਂ ਗੱਲ ਕਰਦੇ ਰਹੇ। ਉਹਨਾਂ ਦੀ ਗਰੰਟੀ ਹੁੰਦੀ ਹੈ ਸੁਰੱਖਿਆ ਦੀ ਵੀ ਮੁੜ ਕੇ ਸੇਫ ਟਿਕਾਣੇ ਤੇ। ਤੂੰ ਆਪ ਯਾਰ ਕਿਸਾਨ ਲੀਡਰ ਬਣਾਇਆ, ਉਹ ਕਿਤੇ ਭੱਜਦੇ ਨੇ, ਰਾਹਾਂ 'ਚ ਘੇਰਨ ਲੱਗ ਗਏ, ਜਿਹੜੇ ਘਰੇ ਪਹੁੰਚ ਗਏ ਘਰੇ ਚੱਕ ਲਏ, ਕਈਆਂ ਨੂੰ ਘਰੇ ਨਜ਼ਰਬੰਦ ਕਰਤਾ। ਮਤਲਬ ਹੋਰ ਤਾਨਾਸ਼ਾਹੀ ਕੀ ਹੁੰਦੀ ਹੈ ਜੀ, ਫਾਸ਼ੀਵਾਦ ਕੀ ਹੁੰਦਾ? ਪੂਰੀ ਤਰ੍ਹਾਂ ਅਮਿਤ ਸ਼ਾਹ ਵਾਲੀ ਨੀਤੀ ਲਾਗੂ ਕਰਨ ਲੱਗ ਗਿਆ ਵੀ ਦੇਖੋ ਕਿਸਾਨਾਂ ਦੇ ਕਈ ਗੱਲਾਂ ਤੇ ਲੋਕਾਂ 'ਚ ਗੁੱਸਾ, ਗਲਤੀਆਂ ਵੀ ਹੁੰਦੀਆਂ ਨੇ, ਵੱਡਾ ਗੁੱਸਾ ਯਾਰ ਖੰਡਾ ਤੋਂ ਆ, ਜੇ ਇਕੱਠੇ ਹੋ ਜਾਣ ਗੁੱਸਾ ਮਿਟ ਜਾਂਦਾ ਹੁੰਦਾ।
ਇਹ ਗੁੱਸੇ ਨੂੰ ਜਿਵੇਂ ਭਾਜਪਾ ਚਾਹੁੰਦੀ ਆ, ਇਹ ਉਸ ਤਰ੍ਹਾਂ ਡਿਵਾਈਡ ਕਰਨਾ ਚਾਹੁੰਦਾ ਵੀ ਕਿਸਾਨਾਂ ਨੇ ਐ ਕਰਤਾ ਜੀ, ਕਿਸਾਨਾਂ ਨੇ ਐ ਕਰਤਾ ਜੀ, ਕਿਸਾਨਾਂ ਨੇ ਐ ਕਰਤਾ, ਤੂੰ ਸਾਰਾ ਪੰਜਾਬ ਜਾਮ ਕਰਤਾ ਜੀ, ਉਹਦਾ ਜ਼ਿੰਮੇਵਾਰ ਕੌਣ ਆ ਜੀ? ਹਾਲਾਂਕਿ ਕਿਸਾਨਾਂ ਨੇ ਤਾਂ ਧਰਨੇ ਲਈ ਥਾਂ ਮੰਗਿਆ ਸੀ, ਕੋਈ ਸੜਕ ਨਹੀਂ ਜਾਮ ਕਰਨੀ ਸੀ। ਇੱਕ ਪਾਸੇ ਆਰਾਮ ਨਾਲ ਉਹ ਜਾਂਦੇ ਆ ਵੀ ਸਾਨੂੰ 34 ਸੈਕਟਰ 'ਚ ਥਾਂ ਦੇ ਦਿਓ, ਜਿਵੇਂ ਪਹਿਲਾਂ ਦਿੱਤਾ ਸੀ, ਅਸੀਂ ਉੱਥੇ ਧਰਨਾ ਦੇਣਾ। ਫਿਰ ਉਹ ਕਹਿੰਦੇ ਨੇ ਵੀ ਸਾਰੀਆਂ ਮੰਗਾਂ ਪੰਜਾਬ ਨਾਲ ਸੰਬੰਧਿਤ ਨੇ, ਵੀ ਤੁਸੀਂ ਝੂਠ ਬੋਲਦੇ ਹੋ। ਮਤਲਬ ਜਿਵੇਂ ਹਿਟਲਰ ਵੇਲੇ ਸੀ ਨਾ, ਉਹਦਾ ਇੱਕ ਸਲਾਹਕਾਰ ਸੀ ਗੋਬਲ ਜੀ, ਉਹ ਕਹਿੰਦਾ ਵੀ ਇੱਕ ਝੂਠ 1000 ਵਾਰੀ ਬੋਲੋ, ਆਪੇ ਸੱਚ ਮੰਨਣ ਲੱਗ ਜਾਣਗੇ ਲੋਕ। ਤੇ ਉੱਥੇ ਦਾ ਕਵੀ ਸੀ ਸ਼ਾਇਦ ਪਾਬਲੋ ਨਰੂਦਾ, ਉਹ ਕਹਿੰਦਾ ਪਹਿਲਾਂ ਕਮਿਊਨਿਸਟਾਂ ਨੂੰ ਲੈਣ ਆਏ, ਮੈਂ ਬੋਲਿਆ ਨਹੀਂ ਸੀ, ਮੈਂ ਕਿਹੜਾ ਕਮਿਊਨਿਸਟ ਸੀ। ਫਿਰ ਯਹੂਦੀਆਂ ਨੂੰ ਲੈਣ ਆਏ, ਮੈਂ ਬੋਲਿਆ ਨਹੀਂ। ਫਿਰ ਉਹਨਾਂ ਨੂੰ ਲੈਣ ਆਏ, ਮੈਂ ਬੋਲਿਆ ਨਹੀਂ। ਫਿਰ ਕਹਿੰਦਾ ਇੱਕ ਦਿਨ ਮੈਨੂੰ ਲੈਣ ਆ ਗਏ, ਉਦੋਂ ਬੋਲਣ ਵਾਲੀ ਨਹੀਂ ਕੋਈ ਰਿਹਾ ਸੀ। ਸੋ ਜਥੇਬੰਦੀਆਂ ਨੂੰ, ਲੋਕਾਂ ਨੂੰ ਇਹ ਸਮਝ ਲੈਣਾ ਚਾਹੀਦਾ ਵੀ ਜਿਹੜੇ ਰਾਹ ਤੁਰ ਪਿਆ, ਮਤਲਬ ਪੰਜਾਬ ਨੇ ਕੋਈ ਪੁਲਿਸ ਰਾਜ, ਪੁਲਿਸ ਸਟੇਟ ਬਣਾਉਣਾ ਚਾਹੁੰਦਾ। ਝੂਠੇ ਮੁਕਾਬਲੇ ਤੁਹਾਡੇ ਸਾਹਮਣੇ ਸ਼ੁਰੂ ਹੋ ਗਏ ਜੀ। ਜਿਹੜੇ ਬੰਦੇ ਨੇ SSP ਹੁੰਦੇ ਜਗਰਾਉਂ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਮਾਰਿਆ ਚੱਕ ਕੇ, ਸਭ ਨੂੰ ਪਤਾ ਸੀ ਵੀ ਫੜਿਆ ਹੋਇਆ, ਆਪ ਟੈਲੀਫੋਨ ਵੀ ਕਰਦੇ ਰਹੇ ਸਾਰੇ ਕਾਸੇ ਨੂੰ। ਉਸੇ ਦਾ ਮੁੰਡਾ ਹੁਣ ਮੁਕਾਬਲਿਆਂ 'ਚ ਮਾਹਰ ਹੋ ਰਿਹਾ ਜੀ। 3 ਮੁੰਡੇ ਲਿਜਾ ਕੇ ਯੂਪੀ ਲਿਜਾ ਕੇ ਮਾਰਤੇ। ਸੋ ਜਦੋਂ ਪੁਲਿਸ ਦੇ ਮੂੰਹ ਨੂੰ ਖੂਨ ਲੱਗ ਜੇ ਨਾ, ਇਹ ਤੁਸੀਂ ਭੁੱਲ ਜਾਓ ਵੀ ਇਹ ਨਸ਼ਾ ਤਸਕਰ ਆ ਜਿਹੜਾ, ਜੇ ਪਿੰਡ 'ਚ ਉਹ ਤਸਕਰ ਨਾ ਵੀ ਹੋਵੇ, ਮਤਲਬ ਸਪਲਾਈ ਕਰਦਾ ਹੋਵੇ, ਲੋਕਾਂ ਦਾ ਗੁੱਸਾ ਉਹਦੇ ਨਾਲ, ਚੁੱਪ ਕਰ ਜਾਣਗੇ ਵਕਤੀ ਤੌਰ ਤੇ। ਪਰ ਪਹਿਲਾਂ ਜਿਵੇਂ ਖਾੜਕੂ ਵੇਲੇ ਹੋਇਆ, ਜੇ ਪੁਲਿਸ ਆਪੇ ਜੱਜ ਬਣ ਗਈ, ਆਪੇ ਉਹ ਬਣ ਗਈ, ਤੇ ਹਜ਼ਾਰਾਂ ਮੁੰਡੇ ਮਾਰੇ ਨੇ। ਜੇ ਇਹਦਾ ਬੁਲਡੋਜ਼ਰ ਕਲਚਰ ਨੂੰ ਨੱਥ ਨਾ ਪਈ, ਮੈਂ ਕਹਿੰਦਾ ਗੈਰ ਕਾਨੂੰਨੀ ਥਾਂ ਤੇ ਬਣਾਏ ਹੋਣੇ ਨੇ, ਮੰਨ ਲੈਂਦੇ ਆ ਤੁਹਾਡੀ ਇਹ ਗੱਲ, ਇਹਦਾ ਫੈਸਲਾ ਕੌਣ ਕਰੂ? ਪਹਿਲਾਂ ਤਾਂ ਇਹ ਫੈਸਲਾ ਕੌਣ ਕਰੂ ਵੀ ਗੈਰ ਕਾਨੂੰਨੀ ਥਾਂ ਤੇ ਘਰ ਬਣਾਇਆ। ਨੰਬਰ 2, ਇਹ ਫੈਸਲਾ ਕੌਣ ਕਰੂ ਵੀ ਹੁਣ ਇਹਨੂੰ ਢਾਉਣਾ ਚਾਹੀਦਾ। ਜੇ ਬੁਲਡੋਜ਼ਰਾਂ ਨਹੀਂ ਕਰਨਾ ਜਾਂ ਪੁਲਿਸ ਨਹੀਂ ਇਹ ਸਾਰਾ ਮਾਮਲਾ ਹੱਲ ਕਰਨਾ, ਹੋਰ ਫਾਸ਼ੀਵਾਦ ਕੀ ਹੁੰਦਾ ਜੀ? ਇਹੀ ਹੁੰਦਾ ਵੀ ਨਾ ਆਵਾਜ਼ ਕਿਸੇ ਦੀ, ਨਾ ਮਤਲਬ ਆਪੇ ਕਹਿੰਦੇ ਵਕੀਲ ਆਪੇ, ਦਲੀਲ ਆਪੇ, ਜੱਜ ਆਪੇ, ਸਾਰਾ ਕੁਝ ਹੋਣ ਲੱਗ ਗਿਆ। ਅੰਦੋਲਨਾਂ ਪ੍ਰਤੀ ਵੀ ਜਿਹੜੀ ਇਹਦੀ ਪਹੁੰਚ ਆ, ਬੜੀ ਖਤਰਨਾਕ ਪਹੁੰਚ ਆ।
ਬਹੁਤ ਬਹੁਤ ਧੰਨਵਾਦ ਗੱਲਬਾਤ ਕਰਨ ਲਈ।
ਸ਼ੁਕਰੀਆ।
ਤਾਂ ਤੁਹਾਡਾ ਵੀ ਬਹੁਤ ਬਹੁਤ ਧੰਨਵਾਦ, ਤੁਸੀਂ ਇਸ ਵੀਡੀਓ ਦਾ ਹਿੱਸਾ ਬਣੇ।